ਤਖਤ ਢਾਉਣਾ ਏ ਭਾਈ, ਤਾਜ ਲਾਹੁਣਾ ਏ ਭਾਈ, ਕਿਉਂਕਿ ਦੇਸ਼ ਬਚਾਉਣਾ ਏ ਭਾਈ। ਇਹ ਸ਼ਾਇਰਾਨਾ ਅੰਦਾਜ਼ ਜਿਸ ਨੂੰ ਸੁਣ ਕੇ ਤੁਸੀਂ ਸਮਝ ਗਏ ਹੋਵੋਗੇ ਕਿ ਗੱਲ ਕਰਨ ਲੱਗਿਆ ਗੁਰੂ ਦੀ, ਗੁਰੂ ਯਾਨੀ ਕਿ ਕਟੈਕ ਨਵਜੋਤ ਸਿੰਘ ਸਿੱਧੂ ਉਹਨਾਂ ਦੀ। ਨਵਜੋਤ ਸਿੰਘ ਸਿੱਧੂ ਜੋੜਾ ਇੱਕ ਵਾਰ ਫਿਰ ਚਰਚਾ 'ਚ ਹੈ, ਚਰਚਾ ਹੈ ਭਾਜਪਾ 'ਚ ਸ਼ਾਮਲ ਹੋਣ ਦੀ, ਕਿਉਂਕਿ ਵਰ੍ਹਾ ਦੋ ਹਜ਼ਾਰ ਛੱਬੀ ਚੜ੍ਹਦੀ ਜਿੱਥੇ ਪੰਜਾਬ 'ਚ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ, ਉੱਥੇ ਇਸ ਮੌਕੇ ਨੂੰ ਸੰਭਾਲਦਿਆਂ ਭਾਜਪਾ ਨੇ ਵੀ ਆਪਣੇ ਪੱਧਰ ਤੇ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਜਿਸ ਦੀ ਸ਼ੁਰੂਆਤ ਭਾਵੇਂ ਭਾਜਪਾ ਨੇ ਮਾਘੀ ਕਾਨਫਰੰਸ ਤੋਂ ਕੀਤੀ ਸੀ, ਪਰ ਭਾਜਪਾ ਦੀ ਦੋ ਹਜ਼ਾਰ ਸਤਾਈ ਵਾਲੇ ਫਾਈਨਲ ਮੈਚ ਦੀ ਤਿਆਰੀ ਓਪਨਿੰਗ ਮੈਚ ਯਾਨੀ ਕਿ ਭਾਜਪਾ ਵੱਲੋਂ ਬੀਤੇ ਕੱਲ੍ਹ ਪੰਜਾਬ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਪੰਜਾਬ ਨੂੰ ਦਿੱਤੀਆਂ ਦੋ ਹਵਾਈ ਅੱਡਿਆਂ ਦੀਆਂ ਸੌਗਾਤਾਂ ਨਾਲ ਕੀਤੀ ਗਈ ਹੈ। ਪ੍ਰਧਾਨ ਮੰਤਰੀ ਦੀ ਇਹ ਫੇਰੀ ਭਾਵੇਂ ਧਾਰਮਿਕ ਅਤੇ ਹਵਾਈ ਅੱਡਿਆਂ ਦੇ ਉਦਘਾਟਨ ਤੱਕ ਹੀ ਸੀਮਤ ਸੀ, ਪਰ ਇਸ ਫੇਰੀ ਨੇ ਪੰਜਾਬ ਦੇ ਸਿਆਸੀ ਸਮੀਕਰਨਾਂ ਨੂੰ ਕਾਫੀ ਹੱਦ ਤੱਕ ਬਦਲ ਦਿੱਤਾ ਹੈ, ਅਹਿਮ ਭੂਮਿਕਾ ਨਿਭਾਈ ਹੈ। ਅੰਦਾਜ਼ਾ ਹੁਣ ਇਸ ਤੋਂ ਲਗਾਇਆ ਜਾ ਸਕਦਾ ਹੈ ਕਿ ਕੱਲ੍ਹ ਪ੍ਰਧਾਨ ਮੰਤਰੀ ਮੋਦੀ ਪੰਜਾਬ ਆਉਣ ਤੋਂ ਪਹਿਲਾਂ ਜਿੱਥੇ ਬੀਬੀ ਸਿੱਧੂ ਨੇ ਕਾਂਗਰਸ ਛੱਡੀ, ਉੱਥੇ ਹੀ ਨਵਜੋਤ ਸਿੱਧੂ ਉਹਨਾਂ ਨੇ ਵੀ ਇੱਕ ਵਾਰ ਫਿਰ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਦੇਸ਼ ਨੂੰ ਬਚਾਉਣ, ਤਖਤ ਢਾਉਣ ਤੇ ਤਾਜ ਨੂੰ ਲਾਹੁਣ ਦੀ ਗੱਲ ਕਰਦਿਆਂ ਤੰਜ ਕੱਸਿਆ। ਇਸ ਸਭ ਦੇ ਮੱਦੇਨਜ਼ਰ ਹੁਣ ਇਹ ਚਰਚਾ ਹੈ ਕਿ ਸਿੱਧੂ ਇਹ ਬਿਆਨ ਕਾਂਗਰਸ ਦੇ ਤਖਤ ਨੂੰ ਢਾਉਣ ਤੇ ਵਿਰੋਧੀਆਂ ਦੇ ਤਾਜ ਲਾਹੁਣ ਵਾਲਾ ਤੰਜ ਕੱਸ ਰਹੇ ਨੇ, ਕਿਉਂਕਿ ਮੈਡਮ ਸਿੱਧੂ ਦੇ ਕਾਂਗਰਸ ਤੋਂ ਅਸਤੀਫੇ ਤੋਂ ਬਾਅਦ ਹੁਣ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਸਿਆਸੀ ਚਰਚਾਵਾਂ ਛਿੜ ਚੁੱਕੀਆਂ ਨੇ ਕਿ ਸਿੱਧੂ ਜੋੜਾ ਜਲਦ ਹੀ ਵੱਡੀ ਗ੍ਰੈਂਡ ਐਂਟਰੀ ਦੇ ਨਾਲ ਭਾਜਪਾ 'ਚ ਘਰ ਵਾਪਸੀ ਕਰ ਸਕਦਾ ਹੈ। ਅਜਿਹੀ ਐਂਟਰੀ ਜਿਸ ਨਾਲ ਭਾਈ ਪੰਜਾਬ ਵਿਧਾਨ ਸਭਾ ਤੋਂ ਲੈ ਕੇ ਦਿੱਲੀ ਪਾਰਲੀਮੈਂਟ ਤੱਕ ਸਿੱਧੂ ਜੋੜੇ ਦੀ ਚਰਚਾ ਹੋਵੇਗੀ। ਜੀ ਹਾਂ, ਪੰਜਾਬ 'ਚ ਜਲਦ ਹੀ ਵੱਡੇ ਸਿਆਸੀ ਸਮੀਕਰਨ ਬਦਲਦੇ ਨਜ਼ਰ ਆ ਸਕਦੇ ਨੇ, ਜਿਨ੍ਹਾਂ ਦੀ ਸ਼ੁਰੂਆਤ ਪੰਜਾਬ ਵਿੱਚ ਸਿੱਧੂ ਜੋੜੇ ਦੇ ਵੱਲੋਂ ਘਰ ਵਾਪਸੀ ਨਾਲ ਕੀਤੀ ਜਾ ਸਕਦੀ ਹੈ। ਭਾਜਪਾ ਪੰਜਾਬ 'ਚ ਵੱਡੇ ਚਿਹਰਿਆਂ ਦੀ ਤਲਾਸ਼ ਵਿੱਚ ਹੈ। ਹਰ ਪਾਰਟੀ, ਹਰ ਧਿਰ ਦੇ ਵੱਡੇ ਕੇਡਰ ਨੂੰ ਭਾਜਪਾ ਵੱਲੋਂ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵੱਡੇ ਵੱਡੇ ਲਾਲਚ ਦਿੱਤੇ ਜਾ ਰਹੇ ਨੇ ਤਾਂ ਜੋ ਪਾਰਟੀ ਦੇ ਵੱਡੇ ਥੰਮ ਹਿਲਾ ਕੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਭਾਜਪਾ ਆਪਣੇ ਵੱਲ ਕਰ ਸਕੇ, ਜਿਸ ਵਿੱਚ ਹੁਣ ਭਾਜਪਾ ਦੀ ਨਜ਼ਰ ਸਿੱਧੂ ਜੋੜੇ ਤੇ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਕਾਰਨ ਪੁਰਾਣਾ ਸਾਥੀ ਵੀ ਹੈ, ਪੰਜਾਬ ਦੀ ਸਿਆਸਤ ਤੇ ਵਧੀਆ ਪਕੜ ਵੀ ਰੱਖਦਾ ਹੈ। ਹਾਲਾਂਕਿ ਭਾਜਪਾ 'ਚ ਐਂਟਰੀ ਨੂੰ ਲੈ ਕੇ ਫਿਲਹਾਲ ਕੋਈ ਵੱਡਾ ਬਿਆਨ ਜਾਂ ਕਿਸੇ ਵੀ ਆਗੂ ਦੀ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ, ਪਰ ਬੀਤੇ ਮਹੀਨੇ ਤੋਂ ਮੈਡਮ ਸਿੱਧੂ ਦੀਆਂ ਭਾਜਪਾ ਕੇਂਦਰੀ ਮੰਤਰੀਆਂ ਨਾਲ ਭਾਈ ਚੱਲ ਰਹੀਆਂ ਮੀਟਿੰਗਾਂ ਨੇ, ਕਿਉਂਕਿ ਪੰਜਾਬ 'ਚ ਭਾਜਪਾ ਆਗੂਆਂ ਦੇ ਨਾਲ ਵੱਖੋ ਵੱਖਰੇ ਸਮਾਗਮਾਂ ਤੇ ਉਹ ਇਕੱਠੇ ਵੀ ਹੋ ਰਹੇ ਨੇ, ਫੋਟੋਆਂ ਪਾਈਆਂ ਜਾ ਰਹੀਆਂ ਨੇ, ਤਾਰੀਫਾਂ ਕੀਤੀਆਂ ਜਾ ਰਹੀਆਂ ਨੇ। ਭਾਈ ਇੱਥੋਂ ਤੱਕ ਕਿ ਕਹਿ ਸਕਦੇ ਹਾਂ ਕਿ ਅਮਿਤ ਸ਼ਾਹ ਉਹਨਾਂ ਦੀਆਂ ਤਾਰੀਫਾਂ ਕੀਤੀਆਂ ਗਈਆਂ ਨੇ ਤੇ ਇਕੱਤੀ ਜਨਵਰੀ ਜਿੱਦਣ ਕਾਂਗਰਸ ਛੱਡੀ ਸੀ, ਉਦਣ ਬੀਬੀ ਜੀ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੀ ਟਵੀਟ ਨੂੰ ਜਿਹੜਾ ਰੀਟਵੀਟ ਕਰਕੇ ਉਹਨਾਂ ਦੀ ਤਾਰੀਫ ਕੀਤੀ ਗਈ ਤੇ ਕਿਹਾ ਗਿਆ ਭਾਈ ਇਹੀ ਬੰਦਾ ਜਿਹੜਾ ਗੁਣਾਂ ਦਾ ਮੁੱਲ ਪਾਉਂਦਾ।
ਇੰਨਾ ਹੀ ਨਹੀਂ, ਇਸ ਤੋਂ ਇਲਾਵਾ ਬੀਬੀ ਸਿੱਧੂ ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਗੁਜਰਾਤ ਸਰਕਾਰ ਦੀ ਮਿਸਾਲ ਦੇ ਕੇ ਪੰਜਾਬ ਸਰਕਾਰ ਯਾਨੀ ਕਿ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੂੰ ਪੰਜਾਬ ਵਿੱਚ ਸਰਕਾਰ ਚਲਾਉਣ ਲਈ ਨਸੀਹਤ ਦੇਣੀ ਪਈ। ਇਹ ਸਾਬਤ ਇਹ ਗੱਲਾਂ ਕਰ ਰਹੀਆਂ ਨੇ ਕਿਉਂਕਿ ਭਾਈ ਹੁਣ ਸਭ ਕੁਝ ਠੀਕ ਹੈ, ਬਸ ਸਾਡਾ ਤਾਂ ਐਲਾਨ ਹੋਣਾ ਬਾਕੀ ਹੈ ਕਿ ਹੁਣ ਹੱਥਾਂ ਦੇ ਵਿੱਚ ਹੱਥ ਨਹੀਂ ਕਮਲ ਦਾ ਫੁੱਲ ਹੋਊਗਾ। ਸੂਤਰਾਂ ਦੇ ਹਵਾਲੇ ਤੋਂ ਮੰਨੀਏ ਤਾਂ ਭਾਜਪਾ ਵੱਲੋਂ Sidhu ਜੋੜੇ ਨੂੰ ਆਪਣੇ ਵੱਲ ਲਿਆਉਣ ਦੇ ਲਈ ਪੰਜਾਬ ਵਿਧਾਨ ਸਭਾ ਤੋਂ ਲੈ ਕੇ ਦੇਸ਼ ਦੀ ਪਾਰਲੀਮੈਂਟ ਤੱਕ ਵੱਡੇ ਅਹੁਦੇ ਦੀ ਪੇਸ਼ਕਸ਼ ਕੀਤੀ ਜਾ ਸਕਦੀ ਹੈ, ਜਿਸ ਤਹਿਤ ਨਵਜੋਤ Sidhu ਉਹਨਾਂ ਨੂੰ ਰਾਜ ਸਭਾ ਭੇਜ ਕੇਂਦਰ 'ਚ ਵਜ਼ਾਰਤ ਤੇ ਮੈਡਮ Sidhu ਉਹਨਾਂ ਨੂੰ ਪੰਜਾਬ ਵਿੱਚ ਸਰਕਾਰ ਬਣਨ ਤੇ ਪੰਜਾਬ ਵਜ਼ਾਰਤ ਦੇ ਵਿੱਚ ਐਂਟਰੀ ਮਿਲ ਸਕਦੀ ਹੈ। ਹਾਲਾਂਕਿ ਇਸ ਸਭ ਨੂੰ ਲੈ ਕੇ ਫਿਲਹਾਲ ਕੋਈ ਰਸਮੀ ਐਲਾਨ ਤਾਂ ਨਹੀਂ ਹੋਇਆ, ਨਾ ਹੀ ਕੁਝ ਅਜਿਹਾ ਸਾਹਮਣੇ ਆਇਆ, ਪਰ ਪੰਜਾਬ ਦੇ ਮੌਜੂਦਾ ਸਿਆਸੀ ਸਮੀਕਰਨ ਤੇ ਮੈਡਮ Sidhu ਉਹਨਾਂ ਦੀਆਂ ਸਿਆਸੀ ਹਲਚਲਾਂ ਇਸ ਸਭ ਨੂੰ ਤਸਦੀਕ ਜ਼ਰੂਰ ਕਰਦੀਆਂ ਨੇ। ਇਸੇ ਗੌਰਤਲਬ ਇੱਕ ਇਹ ਵੀ ਆ ਕਿ ਭਾਜਪਾ ਦੀਆਂ ਰਾਹਾਂ ਵੀ Sidhu ਜੋੜੇ ਲਈ ਫਿਲਹਾਲ ਸੌਖੀਆਂ ਨਹੀਂ ਹੋਣਗੀਆਂ, ਕਿਉਂਕਿ ਪੁਰਾਣੇ ਘਰ ਨੂੰ ਜਿੰਦਰਾ ਤਾਂ ਲਾਉਣਾ ਬੜਾ ਸੌਖਾ ਹੋ ਗਿਆ ਸੀ। ਬਿਆਨ ਦਿੱਤੇ ਗਏ ਵਿਰੁੱਧ ਵੀ ਕਈ ਕਿਤੇ ਨਾ ਕਿਤੇ ਹਾਈ ਕਮਾਂਡ ਦੇ ਹੱਕ ਦੇ ਵਿੱਚ ਵੀ, ਪਰ ਉਹ ਕਿਤੇ ਨਾ ਕਿਤੇ ਹੁਣ ਮਜਬੂਰੀ ਚੋਂ ਜਿੰਦਰਾ ਜ਼ਰੂਰ ਲਾਉਣਾ ਪਿਆ। ਪਰ ਭਾਈ ਜੇ ਜਿੰਦਰਾ ਪੁਰਾਣੇ ਘਰ ਨੂੰ ਲੱਗਿਆ ਹੈ ਤਾਂ ਨਵੇਂ ਘਰ ਦਾ ਦਰਵਾਜ਼ਾ ਖੋਲ੍ਹਣਾ ਵੀ ਪੈਣਾ ਹੈ। ਪਰ ਉੱਥੇ ਪਹਿਲਾਂ ਹੀ ਜਿਹੜੇ ਗੁਆਂਢੀ ਬੈਠੇ ਨੇ, ਯਾਨੀ ਕਿ ਸਿਆਸੀ ਵਿਰੋਧੀ ਬੈਠੇ ਨੇ, ਉਹ ਸਵਾਗਤ ਦੀਆਂ ਤਿਆਰੀਆਂ ਨੂੰ ਮੱਧਮ ਜਾਂ ਫਿੱਕਾ ਵੀ ਕਰ ਸਕਦੇ ਨੇ। ਗੱਲ ਕਰ ਰਹੇ ਹਾਂ ਜੀ ਭਾਜਪਾ 'ਚ ਮੌਜੂਦ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਣੇ ਤਮਾਮ ਉਹਨਾਂ ਸਾਬਕਾ ਕਾਂਗਰਸੀ ਆਗੂਆਂ ਦੀ ਜੋ ਦੋ ਹਜ਼ਾਰ ਸਤਾਰਾਂ ਵਾਲੀ ਸਰਕਾਰ 'ਚ Sidhu ਬਨਾਮ ਕੈਪਟਨ 'ਚ ਜ਼ਿਕਰਯੋਗ ਰਹੇ। ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਦੋ ਹਜ਼ਾਰ ਸਤਾਰਾਂ 'ਚ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹੁਣ ਵਾਲਿਆਂ ਵਿੱਚ ਨਵਜੋਤ Sidhu ਪਹਿਲੀ ਕਤਾਰ 'ਚ ਖੜੇ ਵੀ ਨਜ਼ਰ ਆਏ। ਤਾਂ ਕਹਿ ਸਕਦੇ ਹਾਂ ਕਿ ਰਾਹਾਂ ਇੱਧਰ ਵੀ ਸੌਖੀਆਂ ਨਹੀਂ ਹੋਣਗੀਆਂ ਭਾਈ ਸਾਹਿਬ ਤੁਹਾਡੇ ਲਈ। ਹਾਲਾਂਕਿ ਤੁਸੀਂ ਜੁਆਇਨ ਕਰੋ ਜਾਂ ਨਾ ਕਰੋ ਇਹ ਗੱਲਾਂ ਬਾਅਦ ਦੀਆਂ ਨੇ, ਪਰ ਉੱਥੇ ਵੀ ਤਕੜੇ ਵਿਰੋਧੀ ਤੁਹਾਡੇ ਜ਼ਰੂਰ ਬੈਠੇ ਹੋਣਗੇ ਜਿਨ੍ਹਾਂ ਨੂੰ ਕਦੇ ਤੁਸੀਂ ਖਿੱਚ ਕੇ ਕੁਰਸੀ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਕੀਤੀਆਂ ਸੀ। ਖੈਰ, ਹੁਣ Sidhu ਜੋੜੇ ਦੀ ਐਂਟਰੀ ਭਾਜਪਾ 'ਚ ਹੁੰਦੀ ਹੈ ਜਾਂ ਥੋੜਾ ਟਾਈਮ ਲੱਗੂਗਾ, ਪਰ ਨਵਜੋਤ Sidhu ਉਹਨਾਂ ਨੂੰ ਲੈ ਕੇ ਕਈ ਅਜਿਹੇ ਸਵਾਲ ਵੀ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਦੀ ਭੂਮਿਕਾ ਨੂੰ ਜੋ ਦਰਸਾਉਂਦੇ ਨਜ਼ਰ ਆਉਣਗੇ। ਸਵਾਲ ਨੰਬਰ ਪਹਿਲਾ, ਕਿ ਟੀਵੀ ਤੇ ਐਂਟਰੀ ਤੋਂ ਬਾਅਦ ਨਵਜੋਤ Sidhu ਸਰਗਰਮ ਰਾਜਨੀਤੀ ਵਿੱਚ ਐਂਟਰੀ ਲੈਣਗੇ? ਸਵਾਲ ਨੰਬਰ ਦੂਜਾ, ਨਵਜੋਤ Sidhu ਜੇਕਰ ਸਿਆਸਤ ਦੇ ਵਿੱਚ ਮੁੜ ਐਂਟਰੀ ਲੈਂਦੇ ਨੇ ਤਾਂ ਕਿਹੜੀ ਧਿਰ ਦੇ ਵੱਲੋਂ ਸਿਆਸੀ ਪਾਰੀ ਦੀ ਨਵੀਂ ਸ਼ੁਰੂਆਤ ਕਰਨਾ ਪਸੰਦ ਕਰਨਗੇ? ਸਵਾਲ ਨੰਬਰ ਤੀਜਾ, ਜਿਹੜੀ ਵੀ ਧਿਰ ਨੂੰ ਨਵਜੋਤ Sidhu ਚੁਣਨਗੇ ਉਸ ਧਿਰ ਵਿੱਚ ਨਵਜੋਤ Sidhu ਦੀ ਕੀ ਭੂਮਿਕਾ ਹੋਵੇਗੀ? ਸਵਾਲ ਨੰਬਰ ਚੌਥਾ, ਕਿ ਚਾਰ ਸਾਲ ਸਰਗਰਮ ਰਾਜਨੀਤੀ ਤੋਂ ਬਾਹਰ ਰਹਿਣ ਤੋਂ ਬਾਅਦ ਮੁੜ ਆਪਣੀ ਸਿਆਸੀ ਪਿੱਚ Sidhu ਸੈੱਟ ਕਰਨ 'ਚ ਕਾਮਯਾਬ ਰਹਿਣਗੇ?
ਇਹ ਸਵਾਲ ਇਸ ਲਈ ਬਣਦੇ ਨੇ ਕਿਉਂਕਿ ਨਵਜੋਤ Sidhu ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਆਪਣੀ ਅੰਮ੍ਰਿਤਸਰ ਸੀਟ ਹਾਰਨ ਤੋਂ ਬਾਅਦ ਸਿਆਸਤ ਤੋਂ ਬਿਲਕੁਲ ਵੱਖਰੇ ਹੋ ਚੁੱਕੇ ਨੇ। ਹਾਲਾਂਕਿ ਕਦੇ-ਕਦੇ ਸੋਸ਼ਲ ਮੀਡੀਆ ਰਾਹੀਂ ਭਾਈ ਸਾਹਿਬ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਸਰਗਰਮ ਰਾਜਨੀਤੀ ਦੇ ਨਾਲ-ਨਾਲ ਆਪਣੇ ਅੰਦਰੂਨੀ ਤੇ ਬਾਹਰੀ ਵਿਰੋਧੀਆਂ ਨੂੰ ਰਗੜੇ ਲਾਉਂਦੇ ਜ਼ਰੂਰ ਨਜ਼ਰ ਆਉਂਦੇ ਨੇ, ਪਰ ਗਰਾਊਂਡ ਲੈਵਲ ਤੇ ਉਤਰਿਆ ਫਿਲਹਾਲ ਨਵਜੋਤ Sidhu ਉਹਨਾਂ ਨੂੰ ਕਾਫੀ ਲੰਮਾ ਅਰਸਾ ਹੋ ਚੁੱਕਿਆ। ਖੈਰ, ਦੋ ਹਜ਼ਾਰ ਸਤਾਈ ਲਈ ਭਾਜਪਾ ਪੰਜਾਬ ਵਿੱਚੋਂ ਆਪਣਾ ਮੁੱਖ ਚਿਹਰਾ ਲੱਭ ਰਹੀ ਹੈ, ਜੋ ਪੰਜਾਬ 'ਚ ਮੁੱਖ ਮੰਤਰੀ ਦਾ ਦਾਅਵੇਦਾਰ ਹੋਣ ਦੇ ਨਾਲ-ਨਾਲ ਪੰਜਾਬ ਵਿੱਚ ਚੋਣਾਂ ਦੌਰਾਨ ਆਪਣੀ ਅਹਿਮ ਭੂਮਿਕਾ ਨਿਭਾਉਂਦਿਆਂ ਭਾਜਪਾ ਨੂੰ ਪੰਜਾਬ ਦੋ ਹਜ਼ਾਰ ਸਤਾਈ ਚੋਣਾਂ ਵਾਲਾ ਕਿਲ੍ਹਾ ਫਤਿਹ ਕਰਕੇ ਦੇ ਸਕੇ। ਤਾਂ ਚੱਲ ਰਹੀਆਂ ਇਹ ਚਰਚਾਵਾਂ ਦੇ ਸਿਆਸੀ ਮਾਇਨਿਆਂ ਨੂੰ ਜੇਕਰ ਪਰਖਿਆ ਜਾਵੇ ਤਾਂ ਕਿਹਾ ਜਾ ਸਕਦਾ ਹੈ ਕਿ ਭਾਜਪਾ ਦੀ ਤਲਾਸ਼ ਹਾਲ ਫਿਲਹਾਲ ਨਵਜੋਤ Sidhu ਉਹਨਾਂ ਤੇ ਆ ਕੇ ਰੁਕਦੀ ਹੋਈ ਨਜ਼ਰ ਆ ਰਹੀ ਹੈ। ਸਵਾਲ ਬਹੁਤ ਨੇ। ਮੈਡਮ Sidhu ਦਾ ਗਰਾਊਂਡ ਲੈਵਲ ਤੇ ਸਰਗਰਮ ਹੋਣਾ, ਭਾਜਪਾ ਆਗੂਆਂ ਨਾਲ ਸਮਾਗਮਾਂ 'ਚ ਨਜ਼ਰ ਆਉਣਾ, ਨਵਜੋਤ Sidhu ਦਾ ਗਰਾਊਂਡ ਲੈਵਲ ਤੇ ਆਏ ਬਿਨਾਂ ਸੋਸ਼ਲ ਮੀਡੀਆ ਰਾਹੀਂ ਆਪਣੇ ਅੰਦਾਜ਼ 'ਚ ਵਿਰੋਧੀਆਂ ਤੇ ਤੰਜ ਕੱਸਣਾ, ਇਸ਼ਾਰੇ ਕਈ ਥਾਵਾਂ ਤੇ ਕਰਦਾ ਹੈ। ਪਰ ਦੇਖਣ ਵਾਲਾ ਹੋਵੇਗਾ ਕਿ Sidhu ਜੋੜਾ ਪੰਜਾਬ 'ਚ ਚੱਲ ਰਹੀਆਂ ਇਹਨਾਂ ਚਰਚਾਵਾਂ ਤੇ ਮੋਹਰ ਲਾਉਂਦਾ ਹੈ ਜਾਂ ਭਾਜਪਾ ਦੀ ਬੇੜੀ ਵਿੱਚ ਚੜ੍ਹਦਾ ਹੈ, ਜਾਂ ਫਿਰ ਪੰਜਾਬ ਦੀ ਸਿਆਸਤ 'ਚ Sidhu ਜੋੜਾ ਇੱਕ ਵਾਰ ਫਿਰ ਇੱਕ ਨਵੀਂ ਸਿਆਸੀ ਧਿਰ ਬਣ ਕੇ ਸਾਹਮਣੇ ਆਊਗਾ। ਤਾਂ ਸਾਡੀ ਐਸੀ ਖਾਸ ਰਿਪੋਰਟ ਜਿਸ ਦੇ ਵਿੱਚ ਨਵਜੋਤ Sidhu ਜੋੜੇ ਉਹਨਾਂ ਦੀ ਨਵੀਂ ਪਾਰੀ ਦਾ ਜ਼ਿਕਰ ਕੀਤਾ ਗਿਆ ਕਿ ਕਿਹੜੇ ਉਹ ਸਮੀਕਰਨ ਨੇ ਜਿਹੜੇ ਚਰਚਾਵਾਂ ਨੂੰ ਤੂਲ ਦੇ ਰਹੇ ਨੇ ਕਿ Sidhu ਜੋੜਾ ਹੁਣ ਹੱਥ ਵਿੱਚੋਂ ਹੱਥ ਛਡਾ ਕੇ ਹੱਥ 'ਚ ਕਮਲ ਦਾ ਫੁੱਲ ਫੜੂਗਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਭਾਜਪਾ ਪੰਜਾਬ 'ਚ ਵੱਡੇ ਸਮੀਕਰਨ ਬਦਲਦੀ ਨਜ਼ਰ ਆਊਗੀ। ਨਰਿੰਦਰ ਮੋਦੀ ਉਹਨਾਂ ਦੀ ਫੇਰੀ ਤੋਂ ਬਾਅਦ Sidhu ਜੋੜੇ ਦੀ ਚਰਚਾ ਤੇਜ਼ ਹੋਈ ਹੈ। ਹਾਲਾਂਕਿ ਹੁਣ ਉੱਤਰ ਦੇ ਫਰਵਰੀ ਜਾਂ ਲਹਿੰਦੇ ਫਰਵਰੀ 'ਚ ਕਹਿ ਸਕਦੇ ਹਾਂ ਕਿ ਭਾਜਪਾ ਦੇ ਚਾਣਕਿਆ ਅਮਿਤ ਸ਼ਾਹ ਉਹਨਾਂ ਦੀ ਰੈਲੀ ਜਿਹੜੀ ਮੋਗੇ ਹੋਣ ਜਾ ਰਹੀ ਹੈ, ਉਸ ਰੈਲੀ ਤੋਂ ਬਾਅਦ ਵੀ ਅਜਿਹੀ ਸਮੀਕਰਨ ਬਦਲਦੇ ਹੋਏ ਨਜ਼ਰ ਆਉਣ। ਹਰ ਇੱਕ ਸਮੀਕਰਨ ਤੇ ਹਰ ਇੱਕ ਸਿਆਸਤ ਦੀ ਖਬਰ ਦੇ ਉੱਤੇ ਪੈਣੀ ਨਜ਼ਰ ਵੀ ਰੱਖਾਂਗੇ, ਉਸ ਦੀ ਪੜਤਾਲ ਕਰਾਂਗੇ ਤੇ ਉਸ ਦੀ ਜੜ ਕੀ ਕਹਿੰਦੀ ਆ ਤੁਹਾਡੇ ਸਾਹਮਣੇ ਰੱਖਾਂਗੇ। ਇਹ ਖਬਰ ਤੁਹਾਨੂੰ ਕਿਵੇਂ ਦੀ ਲੱਗੀ, ਰਾਏ ਆਪਣੀ ਜ਼ਰੂਰ ਸਾਡੇ ਨਾਲ ਸਾਂਝੀ ਕਰਿਓ। ਤੁਸੀਂ ਜੁੜੇ ਰਹੋ Hamdard ਟੀਵੀ ਦੇ ਨਾਲ ਸਹੀ ਤੇ ਸਟੀਕ ਖਬਰਾਂ ਦੇ ਲਈ।